ਬਹੁਤ ਭਾਰੀ ਵਜਨ ਵਜੂਦ ਦੇਖ ਲਓ ਤੁਸੀਂ, ਲੇਵਾ ਜਿਹੜਾ ਕਰਮ ਵਾਲੀ ਨੇ ਤਿਆਰ ਕੀਤਾ ਨਾ।
ਉਹਦਾ ਹੈਗੇ ਹੈਗੇ ਹੀ ਉਹ ਤੋਂ ਵੱਧ ਆ।
ਸਹੀ ਗੱਲ ਹੈ।
ਬਾਕੀ ਨਾਰਮਲ ਸੇਵਾ ਦਾ ਕੋਈ ਐ ਨਹੀਂ ਆਪਾਂ ਕੋਈ ਸੇਵਾ ਕਰਨ ਵਾਲਾ ਬਾਈ, ਸਾਰੇ ਪਸ਼ੂ ਆਪਣੇ ਆਪ ਦੇ ਘਰ ਦੇ ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜੱਗੀ ਕੋਲੇ ਪਹੁੰਚੇ ਹੋਏ ਆ ਮਿੱਤਰੋ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਟੌਪ ਦਾ ਨਗੀਨਾ ਲੈ ਕੇ ਆਏ ਹੈਗੇ ਮਿੱਤਰੋ। ਜਿਹੜੀ ਆਹ ਮੱਝ ਆ ਨਾ, ਕਮੈਂਟ ਕਰਕੇ ਦੱਸਿਓ ਜਰੂਰ ਵੀ ਤੁਹਾਨੂੰ ਕਿਵੇਂ ਲੱਗੀ ਮਿੱਤਰੋ। ਆਮ ਕਿਸਾਨ ਭਰਾ ਹੈਗਾ ਤੇ ਮਿਹਨਤ ਜਿਹੜੀ ਹੈਗੀ ਹੈ ਨਾ, ਬਾਹਲੀ ਪੁੱਜ ਕੇ ਕੀਤੀ ਹੋਈ ਮਿਹਨਤ ਆ। ਜਮਾ ਤਾਜੀ ਸੂਈ ਆ ਤੇ ਹਜੇ ਜੇਰ ਪੈਣੀ ਵੀ ਬਾਕੀ ਆ। ਕਿਵੇਂ ਲੱਗੀ ਮੱਝ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ, ਹੱਥ ਜੋੜ ਕੇ ਬੇਨਤੀ ਕਰਦੇ ਆ। ਬਾਕੀ ਇਹ ਮੱਝ ਜਿਹੜੇ ਭਰਾ ਦੇ ਫਿੱਟ ਆ ਗਈ ਨਾ, ਬਾਈਆਂ ਦੇ ਘਰੇ ਆ ਜਾਓ ਮਿੱਤਰੋ, ਘਰੇ ਆ ਕੇ ਤਸੱਲੀ ਕਰ ਲਿਓ। ਤੇ ਇਧਰਲੇ ਪਾਸੇ ਜਿਹੜੇ ਹੋਰ ਪਸ਼ੂ ਆ ਗਏ ਨਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇਧਰਲੇ ਪਾਸੇ ਤਿੰਨ ਝੋਟੀਆਂ ਤੇ ਇਧਰਲੇ ਪਾਸੇ ਮੱਝਾਂ ਚੈੱਕ ਕਰ ਲਓ, ਚੰਗੀਆਂ ਸਮੀਆਂ ਪਲੀਆਂ ਮੱਝਾਂ ਆ ਗਈਆਂ। ਇਹ ਜਿਹੜੇ ਹੈਗੇ ਨਾ ਘਰੇ ਜਿਹੜੇ ਦੂਜੇ ਪਸ਼ੂ ਰੱਖੇ ਹੋਏ ਆ, ਇਹ ਉਹ ਆ ਗਏ। ਬਾਕੀ ਇੱਕ ਇਧਰਲੇ ਪਾਸੇ ਆ ਗਈ ਬੱਛੀ ਸੂਈ ਸਵਾਈ ਗਾਂ। ਪਰ ਮੇਨ ਵੀਡੀਓ ਹੈਗੀ ਆ ਬਾਈ ਜੱਗੀ ਦੀ, ਮੈਂ ਆਪਾਂ ਤੁਹਾਨੂੰ ਦਿਖਾਉਣੀ ਹੈ। ਮੇਨ ਵੀਡੀਓ ਰਹੂਗੀ ਜਿਹੜੀ ਇਸ ਝੋਟੀ ਦੀ ਸੂਈ ਸਵਾਈ ਦੀ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੱਗੀ ਕਿਵੇਂ ਆ?
ਬਹੁਤ ਵਧੀਆ ਬਾਈ।
ਅੱਛਾ ਜੱਗੀ ਬਾਈ, ਜੇ ਆਪਣੇ ਪਿੰਡ ਦੀ ਗੱਲ ਕਰ ਲਈਏ।
ਪਿੰਡ ਆਪਣਾ ਬਾਈ ਗੋਨਿਆਣਾ ਖੁਰਦ, ਜ਼ਿਲ੍ਹਾ ਬਠਿੰਡਾ।
ਗੋਨਿਆਣਾ ਖੁਰਦ, ਠੀਕ ਆ।
ਹਾਂਜੀ
ਗੋਨਿਆਣੇ ਦੇ ਤਾਂ ਫਿਰ ਜਮਾ ਵਿੱਚ ਹੀ ਰਲੇ ਪਏ ਆ।
ਹਾਂ, ਗੋਨਿਆਂ ਦਾ ਨਾਲ ਦੋ ਕਿਲੋਮੀਟਰ ਹੀ ਆ।
ਠੀਕ ਆ। ਅੱਛਾ ਜੱਗੀ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਇਹ ਜਿਹੜੀ ਤੇਰੀ ਆ ਗਈ ਮੱਝ ਜਿਹੜੀ ਹੈਗੀ ਘਰ ਦੀ ਆ, ਕੋਈ ਵਪਾਰ ਵਾਲਾ ਕੰਮ ਤਾਂ ਹੈ ਨਹੀਂ ਹਨਾ?
ਹਾਂਜੀ ਬਾਈ, ਘਰ ਦੇ। ਨਹੀਂ ਨਹੀਂ, ਆਪਣਾ ਸਾਰੇ ਘਰ ਦੇ ਪਸ਼ੂ ਆਪਦੇ ਹੀ ਆ ਬਾਈ, ਆਪਦੇ।
ਅੱਛਾ ਬਾਈ, ਵਧਾਈ ਦਾ ਪਾਤਰ ਹੈ ਤੂੰ, ਮੱਝ ਬੜੀ ਸੋਹਣੀ ਤਿਆਰ ਕੀਤੀ ਹੈ।
ਮੱਝ ਤੇ ਬਾਈ ਸੇਵਾ ਨਾਲ ਆ ਫਿਰ ਬਾਈ ਯਾਰ, ਸੇਵਾ ਕਰਨ ਵਾਲਾ ਬਾਈ, ਸਾਰੇ ਪਸ਼ੂ ਆਪਣੇ ਆਪ ਦੇ ਘਰ ਦੇ ਸਾਰੇ ਤਿਆਰ ਕਰਦੇ ਆ ਬਰੀਡ।
ਸਹੀ ਗੱਲ, ਠੀਕ ਹੈ ਗੱਲ। ਅੱਛਾ ਇਹ ਮੱਝ ਜਿਹੜੀ ਹੈਗੀ ਇਹ ਵੀ ਕਿੰਨਵਾਂ ਸੂਆ ਸੂਈ ਅੱਜ?
ਇਹ ਤੀਜਾ ਸੂਆ ਸੂਈ ਆ ਬਾਈ, ਅੱਜ ਹੀ ਹੁਣੀ ਟਾਈਮ ਹੋਇਆ।
ਠੀਕ ਹੈ, ਤੀਜਾ ਸੂਆ ਸੂਈ ਹੈ।
ਹਾਂਜੀ,
ਤੇ ਦੂਜੇ ਸੂਏ ਜਿਹੜਾ ਤੁਸੀਂ ਆਪਦੇ ਘਰੇ ਦੁੱਧ ਚੋਇਆ ਹੋਇਆ, ਕਿੰਨਾ ਦੁੱਧ ਚੋਇਆ? ਸਹੀ ਸਹੀ।
ਬਸ ਸਾਢੇ ਕੁ ਅਠਾਰਾਂ ਲੀਟਰ ਦੁੱਧ ਚੋਇਆ ਹੋਇਆ ਵੀ, ਅਠਾਰਾਂ ਸਾਢੇ ਅਠਾਰਾਂ।
ਠੀਕ ਹੈ,
ਦੋਨੇ ਪਾਸੇ ਬਹਿ ਕੇ ਚਵਾਈ ਹੁੰਦੀ ਆ, ਦੋਨੇ ਪਾਸੇ ਕੋਈ ਇਹ ਜੀ ਉਹ ਨੇ ਗਜਾਏ ਵੇ ਸਾਡੇ ਸਾਰੇ ਪਸ਼ੂ, ਦੋਨੇ ਪਾਸੇ ਬਹਿ ਕੇ ਚਵਾਈ ਕਰਦੇ।
ਹਾਂ, ਅੱਛਾ, ਦੋਨੇ ਪਾਸੇ ਬਹਿ ਕੇ ਚਵਾਈ ਕੀਤੀ ਹੈ।
ਹਾਂਜੀ
ਤੇ ਫਿਰ ਹੁਣ ਜਿਹੜਾ ਅਠਾਰਾਂ ਕਿਲੋ ਸਾਢੇ ਅਠਾਰਾਂ ਕਿਲੋ ਦੁੱਧ ਤੁਸੀਂ ਆਪਦੇ ਘਰੇ ਕੰਡੇ ਲਾਇਆ ਹੋਇਆ, ਤੇ ਜੇ ਕੋਈ ਹੁਣ ਮਤਲਬ ਕਿੰਨੇ ਦੁੱਧ ਦੀ ਆਸ ਹੈ ਇਸ ਵਾਰ ਤੀਜੇ ਸੂਏ?
ਹਾਂਜੀ ਹਾਂ ਬਾਈ, ਤੋਲ ਕੇ ਬਾਈ। ਹੁਣ ਤਾਂ ਵੱਧ ਵੀ ਕੱਢੂ, ਹੁਣ ਤਾਂ ਤੁਹਾਨੂੰ ਪਤਾ ਤੀਜੇ ਸੂਏ ਹੁਣ ਜਾ ਕੇ ਇਹਨੇ ਘੱਟੋ ਘੱਟ ਬਾਈ ਲੀਟਰ ਦੇ ਲਗਭਗ ਦੇਊਗੀ ਵੀ ਬਾਈ ਤੋਂ।
ਸਹੀ ਗੱਲ ਹੈ, ਠੀਕ ਹੈ, ਵੀਹ ਤੋਂ ਪਾਰ ਪਾਰ।
ਹਾਂਜੀ
ਓਕੇ। ਤੇ ਹੁਣ ਇਹ ਜੇ ਸੂ ਤਾਂ ਪਈ ਦੇਖ ਹਨਾ, ਜੇ ਕੋਈ ਤੁਹਾਨੂੰ ਇਹ ਸੱਜਣ ਕੋਈ ਮਿੱਤਰ ਜਿਹਦੇ ਪਸੰਦ ਆ ਗਈ, ਉਹ ਐਂ ਆਖੇ ਵੀ ਭਾਈ ਅਸੀਂ ਕੋਈ ਦਸ ਬਾਰਾਂ ਦਿਨਾਂ ਨੂੰ ਜਾਂ ਹੋਰ ਦੁੱਧ ਤਿਆਰ ਕਰਕੇ ਦੇ ਦੋਗੇ?
ਹਾਂਜੀ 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 ਬਾਈ, ਦੇ ਦਾਂਗੇ।
ਅੱਛਾ, ਵੀ ਜਿੰਨਾ ਇਹਨੇ ਦੁੱਧ ਪਿਛਲੇ ਵਾਰ ਕੱਢਿਆ ਸੀ ਉਹਨਾਂ ਤਾਂ ਵੱਟ ਤੇ ਹੀ ਪਿਆ।
ਉਦੋਂ ਵੱਧ ਬਾਈ, ਉਦੋਂ ਉਹਦਾ ਹੈਗੇ ਹੈਗੇ ਹੀ ਉਦੋਂ ਵੱਧ ਆ।
ਸਹੀ ਗੱਲ ਹੈ।
ਬਾਕੀ ਨਾਰਮਲ ਸੇਵਾ ਦਾ ਕੋਈ ਐ ਨਹੀਂ ਆਪਾਂ ਕੋਈ ਜ਼ਿਆਦਾ ਸੇਵਾ ਪਾ ਕੇ ਵੀ ਆ ਫੁੱਲ ਪਾ ਪਾ ਕੇ ਇਹਨੂੰ ਦੋਹ ਕਰਕੇ ਦੁੱਧ ਕੱਢਿਆ ਨਾ, ਜਮਾ ਨਾਰਮਲ ਸੇਵਾ ਤੇ, ਜਮਾ ਨਾਰਮਲ ਤੇ।
ਅੱਛਾ ਅੱਛਾ, ਜਮਾ ਨਾਰਮਲ। ਠੀਕ ਹੈ ਗੱਲ। ਲੈ ਫਿਰ ਤੋਰੀ ਕਰਾਂ। ਲੈ ਵੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਮੱਝ ਜਿਹੜੀ ਹੈਗੀ ਜਮਾ ਸੂਈ ਹੋਈ ਤਾਜੀ ਆ ਗਈ, ਤੇ ਇਹ ਮਗਰ ਹੈਗਾ ਮਿੱਤਰੋ ਇਹਦੇ ਕੱਟਾ, ਹੁਣ ਦੁੱਧ ਪਿਆਇਆ ਹੋਇਆ।
ਹੋਰ ਹਾਂਜੀ ਹਾਂਜੀ
ਤੇ ਆਹ ਦੇਖੋ ਥਣ ਲੇਵਾ ਚੈੱਕ ਕਰ ਲਓ, ਐਨ ਫੁੱਟ ਫੁੱਟ ਤੇ ਥਣ ਲੱਗਿਆ ਹੋਇਆ। ਕਰਮ ਵਾਲੀ ਦਾ ਲੇਵਾ ਤਾਂ ਜਿਹੜਾ ਹੈਗਾ ਨਾ, ਆਹ ਦੇਖੋ ਬਹੁਤ ਚੌੜਾ ਲੇਵਾ ਤਿਆਰ ਕੀਤਾ ਇਹ। ਆਹ ਦੇਖ ਲਓ ਤੁਹਾਡਾ ਹੁਣ ਨਾ ਲੈ ਵੀ ਤੋਰ ਦੇਖ ਲਓ, ਐਨ ਮੱਲਾਂ ਵਾਲੀ ਤੋਰ ਆ, ਮੁੜਦੀ ਨਹੀਂ ਤੇ ਇੱਥੋਂ ਇਹ ਜੱਗੀ ਐ ਐ ਨਹੀਂ।
ਆ ਜਾ
ਇਹ ਲੈ ਚੱਲ। ਲੈ ਵੀ ਹੁਣ ਨਾ ਤੁਸੀਂ ਆਹਾ ਮੱਝ ਚੈੱਕ ਕਰ ਲਿਓ ਕਰਾ ਮਿੱਤਰੋ, ਬਹੁਤ ਭਾਰੀ ਵਜਨ ਵਜੂਦ ਦੇਖ ਲਓ ਤੁਸੀਂ। ਲੇਵਾ ਜਿਹੜਾ ਕਰਮ ਵਾਲੀ ਨੇ ਤਿਆਰ ਕੀਤਾ ਨਾ, ਵੀ ਹੁਣ ਆਪਾਂ ਕਹਾਂਗੇ ਵੀ ਪੰਡ ਲੇਵੇ ਦੀ ਤਿਆਰ ਕਰੀ ਖੜੀ ਐ। ਥਣ ਥੁਣ ਜਿਹੜਾ ਲੇਵੇ ਨੂੰ ਲੱਗਿਆ, ਇਹ ਜੱਗੀ ਖੜਾ ਵਾਲਾ ਕਰਾਂ ਇੱਕ ਮਿੰਟ ਇੱਥੇ, ਇਹ ਦੇਖ ਝੱਟ। ਲੈ ਵੀ ਜਮਾ ਘਰੇਲੂ ਕਿਸਾਨ ਭਰਾ, ਕੋਈ ਉਹ ਵਪਾਰ ਵਾਲਾ ਕੰਮ ਨਹੀਂ ਹੈਗਾ। ਇਹ ਇੱਧਰ ਹੀ ਲਿਆਈ ਕਰਾਂ ਇਹਨੂੰ, ਮੋੜ ਕਰਾਂ ਮੇਰੇ ਕੰਨੀ ਲਿਆ ਇਹਨੂੰ।
ਆ ਜਾ। ਇੱਕ ਥੋੜਾ ਜਿਹਾ ਤਾਂ ਬੱਚੇ ਦਾ ਵੱਧ ਕਰੀ ਜਾਂਦੇ ਨੇ ਦੁੱਧ ਸੂਈ ਨੂੰ।
ਨਹੀਂ ਹੁਣ ਫਿਰ ਤਾਜੀ ਸੂਈ ਹੈ ਯਾਰ, ਹੈਂ ਸਹੀ ਗੱਲ ਹੈ।
ਹਜੇ ਤਾਂ ਜੇਰ ਪੈਣ ਵਾਲੀ। ਆ ਜਾ।
ਵੀ ਮੂੰਹ ਦੀ ਸਿੰਗਾਂ ਸੁੰਗਾਂ ਦੀ ਪੂਰੀ ਸੋਹਣੀ ਮੱਝ ਆ ਗਈ ਬਾਈ ਦੀ। ਲਓ ਵੀ ਮਿੱਤਰੋ, ਇਹ ਨਾ ਤੀਜਾ ਸੂਆ ਸੂਈ ਹੋਈ ਮੱਝ ਆ ਗਈ। ਇਹ ਦੇਖ ਝੱਟ ਝੂਮ ਝੂਮ ਕੇ ਤੁਰਦੀ ਆ ਮਿੱਤਰੋ, ਵਜਨ ਵਜੂਦ, ਲੇਵੇ ਦੀ ਚੜਾਈ ਚੜੂਈ ਫੁੱਲ ਆ ਗਈ, ਕੱਲਾ ਕੱਲਾ ਥਣ ਆ ਗਿਆ। ਇਹ ਬਣਦੇ ਕਰਾਂ ਜੱਗੀ ਕੋਈ ਜਿਹੜਾ ਮਤਲਬ ਕੱਟਾ ਪਤਾ ਕੋਈ ਕਿਹੜੇ ਸੀਮਨ ਦਾ ਕਿ
ਹਾਂਜੀ। ਇਹ ਵਧੀਆ ਬਾਈ, ਇਹ ਭਰਾਇਆ ਵਾ ਬ- ਸੀਗਾ ਕਹਿ ਕੇ ਆਏ ਨਹੀਂ ਪਤਾ, ਰੱਖਿਆ ਨਹੀਂ ਰਿਕਾਰਡ ਨੂੰ, ਚੰਗਾ ਬਹੁਤ ਵਧੀਆ ਭਰਾਇਆ ਸੀਗਾ।
ਯਾਰ ਉਹ ਕਹਿਣ ਨੂੰ ਕੀ ਕਹਿਣਾ ਭਾਈ, ਜਿਹੜਾ ਬੰਦਾ ਆਇਆ ਕੇਰਾਂ ਤਾਂ ਅੱਖਾਂ ਟੱਡੀਆਂ ਰਹਿ ਜਾਂਦੀਆਂ ਹੋਣਗੀਆਂ,
ਹਾਂ ਮੱਝ ਬਾਈ ਵੇਖ ਤੂੰ ਸਾਰੇ ਪਾਸੋਂ ਦੇਖ, ਕੋਈ ਪਾਸੋਂ ਇੰਨੇ ਚੌੜੀ ਕੋਈ ਮੱਝ ਮਿਲੂਗੀ ਬਾਈ ਦੱਸ ਦੇ।
ਹੈਂ ਨਹੀਂ ਮਿਲਦੀ। ਦੇਖੀ ਲੈ,
ਠੀਕ ਹੈ, ਇਹਦਾ ਹੁਣ ਸੂਈ ਕਰਕੇ ਐਂ ਲੱਗਦਾ ਸੂਈ ਨੂੰ ਇਹ ਦੋ ਤਿੰਨ ਘੰਟੇ ਹੋਏ ਆ।
ਹਾਂ ਸਹੀ ਗੱਲ ਨਹੀਂ, ਉੱਤੋਂ ਤੋਂ ਲੈ ਕੇ ਥੱਲੋਂ ਤੱਕ ਨਾ ਰਿਕਾਰਡ ਤੋੜ ਮੱਝ ਹੈ ਕਿ ਨਹੀਂ?
ਹੂੰ ਤਾਂ ਮਰਜ਼ੀ ਬਾਈ ਫਿਰ ਯਾਰ। ਹਾਂ
ਨਹੀਂ ਕੁਆਲਿਟੀ ਤੇਰੀ ਚੰਗੀ ਹੈ ਮੱਝ ਦੀ। ਅੱਛਾ ਜੱਗੀ, ਫਿਰ ਭਾਅ ਜਿਹੜਾ ਹੈਗਾ ਤੂੰ ਕੀ ਕੀਤਾ ਇਹਦਾ?
ਇਹਦਾ ਬਾਈ ਪਾ ਆਪਾਂ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰੇਗਾ?
ਹਾਂਜੀ ਬਾਈ।
ਠੀਕ ਹੈ, ਚੱਲ ਤੇਰੀ ਰੂਹ ਖੁਸ਼ ਚਾਹੀਦੀ ਹੈ। ਤੇ ਮਿੱਤਰੋ ਜਿਹੜਾ ਭਾਅ ਹੈਗਾ ਉਹ ਫੋਨ ਤੇ ਕਰਨਗੇ ਭਰਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਇਹ ਮੱਝ ਆ ਗਈ ਇਹਦਾ ਰੇਟ ਤੁਹਾਨੂੰ ਤੁਸੀਂ ਦੱਸ ਦਿਓ ਵੀ ਕਿੰਨਾ ਕੁ ਰੇਟ ਚਾਹੀਦਾ। ਬਾਕੀ ਜੱਗੀ ਨੰਬਰ ਦੱਸ ਮੈਨੂੰ ਤੇਰਾ।
ਚੁਰਾਨਵੇਂ ਇੱਕ ਸੱਤਰ ਸੱਠ ਪੰਜ ਸੌ ਪਝੱਤਰ,
ਚੁਰਾਨਵੇਂ ਇੱਕ ਸੌ ਸੱਤਰ ਸੱਠ ਪੰਜ ਸੌ ਪਚੱਤਰ।
ਸੱਠ ਪੰਜ ਸੌ ਪਝੱਤਰ। ਹਾਂਜੀ।
ਠੀਕ ਆ। ਲਓ ਵੀ ਇਹ ਜਿਹੜੀ ਆ ਗਈ ਮੱਝ ਤੀਜਾ ਸੂਆ, ਕਿਵੇਂ ਲੱਗੀ ਦੱਸਿਓ ਜਰੂਰ। ਬਾਕੀ ਕੁਆਲਿਟੀ ਕੁਆਲਿਟੀ ਤਾਂ ਹੈਗੀ ਆ ਮਿੱਤਰੋ, ਨਸਲ ਕੰਨੀਓ ਤੁਹਾਨੂੰ ਕਿਵੇਂ ਲੱਗੀ ਤਾਂ ਵੀ ਦੱਸ ਦਿਓ। ਕੁਆਲਿਟੀ ਭਾਈ ਕੇਰਾ ਆਪਾਂ ਨੂੰ ਫੁੱਲ ਲੱਗਦੀ ਆ। ਆਹ ਲੇਵਾ ਜਿਹੜਾ ਹੈਗਾ ਕੋਈ ਐਂ ਨਹੀਂ ਹੈਗਾ ਕੋਈ ਇਹ ਕੋਈ ਏਖੜ ਵਾਲਾ, ਜਿਹੜਾ ਕਰਮ ਵਾਲੀ ਨੇ ਤੁਰਤ ਤਿਆਰ ਕੀਤਾ ਹੋਇਆ ਉਹ ਲੇਵਾ ਆ ਗਿਆ। ਬਾਕੀ ਮੂੰਹ ਦੀ ਵੀ ਸੋਹਣੀ ਆ। ਦੱਸਿਓ ਫਿਰ ਕਮੈਂਟਾਂ ਦੇ ਵਿੱਚ ਕਿਵੇਂ ਲੱਗੀ ਆਹ ਮੱਝ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿੰਦੇ।